ਮਹਿਲਾ ਨੇ ਲਗਾਏ ਨੇ ਪੁਲਿਸ ਤੇ ਇਲਜ਼ਾਮ। ਦੱਸਦੇ ਕਿ ਨਸ਼ਾ ਤਸਕਰਾਂ ਨੂੰ ਨਾਮ ਦੱਸਣ ਦਾ ਇਲਜ਼ਾਮ ਲਗਾਇਆ ਹੈ। ਮਹਿਲਾ ਨੇ SHO ਤੇ ਇਹ ਗੰਭੀਰ ਇਲਜ਼ਾਮ ਲਗਾਏ। ਤਸਕਰਾਂ ਤੇ ਕਾਰਵਾਈ ਦੀ ਬਜਾਏ ਉਸ ਦੇ ਭਰਾ ਤੇ ਮਾਮਲਾ ਦਰਜ ਕੀਤਾ ਗਿਆ। ਮਹਿਲਾ ਨੇ ਨਸ਼ਾ ਤਸਕਰ ਦੇ ਵੱਲੋਂ ਘਰ ਤੇ ਹਮਲਾ ਕਰਨ ਦੇ ਵੀ ਇਲਜ਼ਾਮ ਲਗਾਏ ਨੇ। ਬਠਿੰਡਾ ਦੇ ਰਾਮਪੁਰਾ ਦਾ ਇਹ ਮਾਮਲਾ ਹੈ, ਜਿੱਥੇ ਕਿ ਐਸਐਸਪੀ ਦਫ਼ਤਰ ਦੇ ਵਿੱਚ ਸ਼ਿਕਾਇਤ ਕਰਨ ਦੇ ਲਈ ਮਹਿਲਾ ਪਹੁੰਚੀ ਹੈ।
ਆਪਣੇ ਖੋਖਾ ਸੀ, ਨਾਲ ਨਾਲ ਸੀਗੇ, ਉਹਦਾ ਥੋੜੇ ਜਿਹੇ ਵੱਡੇ ਬੰਦਿਆਂ ਨਾਲ ਲੇਵਲ ਹੈਗਾ। ਉਹ ਉਸਨੇ ਬੰਦੇ ਨੇ ਕਿਹਾ ਵੀ ਇਸ ਤਰੀਕੇ ਨਾਲ ਆ ਤੇ ਮੇਰਾ ਵੀ ਗੱਡੀ ਦੇ ਵਿੱਚ ਸਮਾਨ ਰਖਾ ਦੇ, ਮੈਂ ਆਪਦਾ ਖੋਖਾ ਚੱਕਦਾ। ਜਦੋਂ ਇਸ ਤਰੀਕੇ ਨਾਲ ਗੱਲਬਾਤ ਹੋਈ, ਮੇਰਾ ਭਰਾ ਗਿਆ, ਕਹਿੰਦਾ ਵੀ ਕੀ ਗੱਲ ਹੈ। ਮੈਕਸੀ ਏਜੰਸੀ ਕੋਲੇ ਸੱਦਿਆ ਸ਼ਾਮ ਨੂੰ ਛੇ ਵੱਜ ਕੇ ਵੀਹ ਮਿੰਟਾਂ ਤੇ। ਜਦੋਂ ਸੱਦਿਆ ਤੇ ਉਨਾਹਠ ਗਿਆਰਾਂ ਗੱਡੀ ਖੜੀ ਸੀ, ਸਾਨੂੰ ਨਹੀਂ ਪਤਾ ਸੀ ਵੀ ਉਹ ਪੰਜਾਬ ਪੁਲਿਸ ਦੀ ਗੱਡੀ ਖੜੀ ਆ। ਸਿਵਲ ਦੇ ਵਿੱਚ ਅਧਿਕਾਰੀ ਸੀਗੇ, ਕਹਿੰਦਾ ਐਂ ਕਰ, ਇੱਕ ਗੱਟਾ ਸਮਾਨ ਦਾ ਮੇਰੇ ਕੋਲੇ, ਮੈਂ ਚੱਕ ਕੇ ਧਰਦਾ, ਇੱਕ ਤੂੰ ਧਰ ਦੇ। ਪੁਲਿਸ ਲੈ ਕੇ ਦੋਨਾਂ ਨੂੰ ਗਈ ਆ, ਪਰ ਉਹ ਪੈਂਤੀ ਹਜ਼ਾਰ ਰੁਪਈਆ ਪਹਿਲਾਂ ਵਾਲੇ SHO ਨੂੰ ਦੇ ਕੇ ਖੜਾ ਛੜਾਇਆ ਆ ਤੇ ਇਸ ਨੇ ਇਹਦੇ ਉੱਤੇ ਜਸਪ੍ਰੀਤ ਤੇ ਪਰਚਾ ਹੋਇਆ।
ਕੀ ਮੰਗ ਕਰਦੇ ਹੁਣ?
ਮੰਗ ਅਸੀਂ ਇਹੀ ਕਰਦੇ ਵੀ ਜਿਹੜੇ ਜਸਪ੍ਰੀਤ ਦੇ ਪਰਚੇ ਆ, ਇਹਨਾਂ ਤੇ ਵੱਡੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਬਰਾਂਚ ਕਰਵਾ ਕੇ ਉਹਦੇ ਪਰਚੇ ਰੱਦ ਕੀਤੇ ਜਾਣ। ਜਿਹੜੇ ਬੰਦੇ ਇਹ ਕੰਮ ਕਰ ਰਹੇ ਆ, ਚਿੱਟਾ, ਗੋਲੀਆਂ, ਸਮੈਕ, ਜੋ ਕੁਝ ਵੀ ਕਰ ਰਹੇ ਆ, ਜਿਹੜਾ ਵੀ ਨਸ਼ਾ ਕਰ ਰਹੇ ਆ, ਉਹ ਰਾਮਪੁਰੇ ਦੇ ਉੱਤੇ ਠੱਲ ਪਾਈ ਜਾਵੇ। ਰਾਮਪੁਰੇ ਦੇ ਵਿੱਚ ਜਿਹੜਾ ਬੰਦਾ ਵੀ ਕਰਦਾ, ਉਹਨੂੰ ਸਿੱਧੀ ਜਿਹੀ ਗੱਲ ਹੈ ਚੱਕਿਆ ਜਾਵੇ। ਤੇ ਸਾਡੀ ਮੰਗ ਹੈ ਵੀ ਉੱਥੋਂ ਦਾ ਸਾਰਾ ਪ੍ਰਸ਼ਾਸਨ ਬਦਲਿਆ ਜਾਵੇ।
ਜਿਹਨੇ ਤੁਹਾਡਾ ਨਾਮ ਲਿਆ ਹੈ, SHO ਨੇ ਤੁਹਾਡਾ ਨਾਮ ਲਿਆ, ਜੇ ਤੁਸੀਂ ਕਹਿੰਦੇ ਹੋ, ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ?
ਹਾਂਜੀ ਹਾਂਜੀ, ਅਸੀਂ ਕਾਰਵਾਈ ਦੀ ਇਹੀ ਮੰਗ ਕਰਦੇ ਹਾਂ ਵੀ ਜਦੋਂ ਅੱਜ ਸਿੱਧੀ ਜਿਹੀ ਗੱਲ ਆ, ਸਾਰਿਆਂ ਨੂੰ ਦੱਸ ਸਕਦਾ, ਉਹ ਸਾਨੂੰ ਕਦੋਂ ਮਰਜ਼ੀ ਮਰਵਾ ਸਕਦਾ, ਉਹ ਤਾਂ ਇੱਕ ਮਿੰਟ ਦੇ ਵਿੱਚ ਕੋਈ ਵੀ ਕਾਰਵਾਈ ਕਰਾ ਸਕਦਾ। ਅਸੀਂ ਮੰਗ ਇਹੀ ਕਰਦੇ ਹਾਂ ਵੀ SHO ਦੀ ਉੱਥੋਂ ਬਦਲੀ ਕਰਵਾਈ ਜਾਵੇ, ਜਿਹੜਾ ਉੱਥੋਂ ਦਾ ਸਟਾਫ ਹੈ ਉਹਨਾਂ ਦੀ ਵੀ ਬਦਲੀ ਕਰਵਾਈ ਜਾਵੇ। ਅਸੀਂ ਇਹ ਮੰਗ ਕਰਦੇ ਹਾਂ।
ਜੇ ਜੇਕਰ ਤੁਹਾਡੀ ਮੰਗ ਨਾ ਮੰਨੀ ਜਾਵੇ, ਤੁਸੀਂ ਇਸ ਨੂੰ ਲੈ ਕੇ ਸੀਐਮ ਨੂੰ ਮਿਲੋਗੇ ਜਾਂ ਕੀ ਕਰੋਗੇ ਅੱਗੇ?
ਹਾਂਜੀ, ਮੈਂ ਅੱਗੇ ਵੀ ਜਾਊਂਗੀ, ਮੈਂ ਕੋਰਟ 'ਚ ਵੀ ਜਾਊਂਗੀ ਜੀ। ਮੈਂ ਸਿੱਧੀ ਜਿਹੀ ਗੱਲ ਸੀਐਮ ਸਾਹਿਬ ਕੋਲ ਵੀ ਸਿੱਧੀ ਪਹੁੰਚੂੰਗੀ ਬਾਈ ਹੈਂਡ, ਚਾਹੇ ਉੱਥੇ ਮੈਨੂੰ ਮੀਡੀਆ ਲੈ ਕੇ ਜਾਣੀ ਪਵੇ, ਚਾਹੇ ਕੁਝ ਵੀ ਕਰਨਾ ਪਵੇ, ਚਾਹੇ ਮੈਨੂੰ ਉੱਥੇ ਮਰਨਾ ਪਵੇ ਕੁਛ ਖਾ ਕੇ, ਪਰ ਮੈਂ ਇਸ ਤੋਂ ਅੱਗੇ ਆਪਦੇ ਭਰਾ ਤੇ ਪਰਚਾ ਨਹੀਂ ਪੈਣ ਦਊਂਗੀ।
ਉਹ ਕਿ ਲੜਕੀ ਪੇਸ਼ ਹੋਈ ਸੀ ਸਾਹਿਬ ਦੇ ਅੱਜ, ਉਹਨਾਂ ਨੇ ਦੱਸਿਆ ਸੀਗਾ ਵੀ ਮੈਂ ਅਹ, ਕੋਈ ਨਸ਼ੇ ਬਾਰੇ ਸ਼ਾਇਦ ਸ਼ਾਇਦ ਮੇਬੀ ਉਹਨਾਂ ਨੇ ਬੂਟਾ ਸਿੰਘ ਜਿਹੜੇ SHO ਹੈਗੇ ਆ ਉਹਨਾਂ ਨੂੰ ਕੋਈ ਦੱਸਿਆ ਸੀਗਾ ਤੇ ਉਹ ਕਹਿੰਦੇ ਵੀ ਸ਼ਾਇਦ ਮੇਰਾ ਨਾਮ ਉਹਨਾਂ ਨੇ ਡਿਸਕਲੋਜ਼ ਕਰਤਾ ਤੇ ਜੋ ਕਿ ਮਤਲਬ ਉਹਨਾਂ ਨੂੰ ਸ਼ਾਇਦ ਇਸ ਲੈਵਲ ਤੇ ਕੋਈ ਧਮਕੀਆਂ ਆ ਰਹੀਆਂ, ਜਿਹਦੇ ਬਾਰੇ ਉਹਨਾਂ ਨੇ ਅੱਜ ਐਪਲੀਕੇਸ਼ਨ ਦਿੱਤੀ ਹੈ। ਤੋ ਐਸਪੀਡੀ ਜਿਹੜੇ ਹੈਗੇ ਆ ਉਹਨਾਂ ਨੂੰ ਮਾਰਕ ਕੀਤੀ ਦਰਖਾਸਤ ਤੇ ਵੈਰੀਫਾਈ ਕਰਕੇ ਜੇ ਮਤਲਬ ਆ ਵਾਕਿਆ ਦੇ ਵਿੱਚ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਿਆ ਜਾਊਗਾ।
ਬਸ ਦਾ ਜਿਹੜਾ ਵਿਅਕਤੀ ਕੋਈ ਸ਼ਿਕਾਇਤ ਕਰਦਾ ਹੈ, ਉਹਦੇ ਨਾਮ ਡਿਸਕਲੋਜ਼ ਹੋ ਜਾਂਦਾ ਕਿ ਨਹੀਂ ਮਤਲਬ?
ਵੈਸੇ ਤਾਂ ਨਹੀਂ ਹੁੰਦਾ, ਲੇਕਿਨ ਇਹ ਵੈਰੀਫਾਈ ਤਾਂ ਹੀ ਕਰ ਰਹੇ ਨਾ ਕਿ ਕੀ ਨਾਮ ਡਿਸਕਲੋਜ਼ ਹੋਇਆ ਹੈ ਕਿ ਕਿਸੇ ਹੋਰ ਨੇ ਤਾਂ ਨਹੀਂ ਕੀਤਾ ਜਾਂ ਕੀ ਹੋਇਆ। ਇਸੇ ਕਰਕੇ ਕਰਨਾ ਵੀ ਬੂਟਾ ਸਿੰਘ ਨੇ ਕੀਤਾ ਕਿ ਕਿਸੇ ਹੋਰ ਨੇ ਕੀਤਾ,
ਉਹਦੀ ਜਾਨ ਨੂੰ ਖਤਰਾ ਹੈ, ਗਲੇ ਮਾਰ ਲਿਆ ਉਹਦੇ ਘਰੇ ਦਾ, ਉਸ ਉਹਦਾ ਕੀ?
ਉਹਦੇ ਬਾਰੇ ਉਹੀ ਸਾਰਾ ਵੈਰੀਫਾਈ ਕਰਕੇ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਹੋਊਗਾ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ।
ਜਿਹੜੀ ਲੇਡੀਜ਼ ਦਾ ਉਹਨੇ ਕਿਹਾ ਕਿ ਬੂਟਾ ਸਿੰਘ ਨੇ ਵੀ ਘਰ ਘਰ ਜਾ ਕੇ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਘਰ ਜਾ ਕੇ ਕਿਹਾ ਵੀ ਇਸ ਲੇਡੀ ਨੇ ਤੁਹਾਨੂੰ ਫਸਾਉਣਾ, ਇਹ ਐਪਲੀਕੇਸ਼ਨ ਦਿੱਤੀ।
ਇਸੇ ਕਰਕੇ ਜਿਹੜੀ ਦਰਖਾਸਤ ਹੈ ਐਸਪੀਡੀ ਸਾਹਿਬ ਨੂੰ ਉਹਦੀ ਜਿਹੜੀ ਵੈਰੀਫਾਈ ਕੀਤੀ ਮਾਰਕ ਕੀਤੀ ਗਈ ਹੈ। ਐਸਪੀਡੀ ਸਾਹਿਬ ਉਹਦਾ ਹੈ ਦੋ ਦਿਨਾਂ ਚ ਕਨਕਲੂਜਨ ਕੱਢ ਕੇ ਸਾਨੂੰ ਦੱਸ ਦੇਣਗੇ ਵੀ ਕੀ ਉਹਦੇ ਵਿੱਚ SHO ਦਾ ਫਾਲਟ ਹੈ, ਕਿ SHO ਨੇ ਘਰ ਘਰ ਜਾ ਕੇ ਜੋ ਉਹਦਾ ਮਦਈ ਦੱਸਣ ਮੁਤਾਬਕ ਕਿ ਉਹਨੇ ਕੀ ਉਹਨਾਂ ਦਾ ਨਾਂ ਲਿਆ, ਜੇ ਉਹਨਾਂ ਨੇ ਕੋਈ ਇਹ ਗੱਲ ਸਾਹਮਣੇ ਆਉਂਦੀ ਤਾਂ ਜ਼ਰੂਰ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ।